ਆਖਿਰਕਾਰ I P L ਦੋ ਹਜ਼ਾਰ ਪੱਚੀ 'ਚ ਆਪਾਂ ਨੂੰ ਉਹ ਤਿੰਨ ਟੀਮਾਂ ਮਿਲ ਹੀ ਗਈਆਂ ਜਿਹੜੀਆਂ ਕੁਆਲੀਫਾਈ ਕਰ ਚੁੱਕੀਆਂ। ਹੁਣ ਸਿਰਫ ਵੇਟ ਹੈ ਤਾਂ ਫੋਰਥ ਟੀਮ ਦੀ ਕਿ ਹੁਣ ਕਿਹੜੀ ਟੀਮ ਇਹਨਾਂ ਤਿੰਨ teams ਨੂੰ ਜੁਆਇਨ ਕਰੂਗੀ ਤੇ ਫਿਰ ਇਹਨਾਂ ਦੇ ਵਿੱਚ ਐਲੀਮੀਨੇਟਰਸ ਖੇਲ ਕੇ ਆਪਾਂ ਨੂੰ I P L ਦੋ ਹਜ਼ਾਰ ਪੱਚੀ ਦੀ ਚੈਂਪੀਅਨ ਟੀਮ ਮਿਲੂਗੀ। ਹੁਣ ਜੇ ਆਪਾਂ ਗੱਲ ਕਰੀਏ ਕਿ ਕਿਹੜੀਆਂ ਤਿੰਨ ਟੀਮਾਂ ਕੁਆਲੀਫਾਈ ਹੋਈਆਂ ਏ, ਤਾਂ ਉਹਨਾਂ ਵਿੱਚ ਹੁਣ ਸਭ ਤੋਂ ਪਹਿਲੇ ਨੰਬਰ 'ਤੇ ਤਾਂ ਆ ਗਈ ਹੈ ਜੀ ਟੀ ਅਠਾਰਾਂ ਪੁਆਇੰਟਸ ਨਾਲ, ਤੇ ਦੂਜੇ ਨੰਬਰ 'ਤੇ ਆਪਣੀ ਆਰ ਸੀ ਬੀ ਤੇ ਤੀਜੇ ਨੰਬਰ 'ਤੇ ਆ ਪੰਜਾਬ। ਹੁਣ ਡੀ ਸੀ ਦੀ ਗੱਲ, ਜੀ ਟੀ ਦੀ ਗੱਲ ਕਰੀਏ ਤਾਂ ਜੀ ਟੀ ਦੇ ਪੁਆਇੰਟ ਬਣਦੇ ਆ ਅਠਾਰਾਂ ਤੇ ਆਰ ਸੀ ਬੀ ਤੇ ਪੰਜਾਬ ਦੋਨੋਂ ਜਣੇ ਸਤਾਰਾਂ ਸਤਾਰਾਂ ਪੁਆਇੰਟਸ ਨਾਲ ਦੂਜੇ ਤੇ ਤੀਜੇ ਨੰਬਰ 'ਤੇ ਆ। ਹਾਲਾਂਕਿ ਬੈਟਰ ਰਨ ਰੇਟ ਦੇ ਚੱਲਦੇ ਆਰ ਸੀ ਬੀ ਟੂ 'ਤੇ ਆ ਤੇ ਪੰਜਾਬ ਥਰਡ 'ਤੇ ਆ। ਬਟ ਹੁਣ ਇਹਨਾਂ ਤਿੰਨਾਂ teams ਦੀ ਜਿਹੜੀ ਹੁਣ ਬੈਟਲ ਰਹੇਗੀ, ਮੈਚ ਵਿਨਿੰਗ ਸਿਚੁਏਸ਼ਨਸ ਰਹੂੰਗੀਆਂ, ਉਹ ਹੋਣਗੀਆਂ ਡਿਸਾਈਡ ਕਰਨ ਵਾਸਤੇ ਕਿ ਇਹ ਆਪਣੇ ਆਪ ਨੂੰ ਟੋਪ ਟੂ 'ਚ ਫਿਨਿਸ਼ ਕਰਨੇ ਦੀ ਕੋਸ਼ਿਸ਼ ਕਰਨ, ਤਾਂ ਕਿ ਇਹਨਾਂ ਕੋਲ ਇੱਕ ਐਕਸਟਰਾ ਚਾਂਸ ਬਣ ਸਕੇ ਜਿਹਦੇ ਨਾਲ ਇਹ ਆਪਣੀ ਚੈਂਪੀਅਨ ਬਣਨੇ ਦੀ ਇਸ ਜਿਹੜਾ ਉਹਨਾਂ ਦਾ ਇਸ ਸਾਲ ਦਾ ਸੁਪਨਾ ਹੈ ਉਹਦੇ 'ਚ ਇਹਨਾਂ ਨੂੰ ਹੈਲਪ ਹੋ ਸਕੇ। ਹੁਣ ਜਿਹੜੀ ਫੋਰਥ ਟੀਮ ਹੈ ਉਹ ਡਿਸਾਈਡ ਹੋਣੀ ਆ ਮੁੰਬਈ, ਡੀ ਸੀ ਅਤੇ ਐਲ ਐਸ ਜੀ ਦੇ ਵਿੱਚ ਤੋਂ। ਜਿੱਥੇ ਤੱਕ ਮੇਰੇ ਐਨਾਲਿਸਿਸ ਹੈ, ਮੈਨੂੰ ਲੱਗਦਾ ਹੈ ਕਿ ਮੁੰਬਈ ਬੈਟਰ ਚਾਂਸਿਸ ਦੇ ਨਾਲ ਹੈ। ਮੁੰਬਈ ਦੇ ਚਾਂਸ ਸਭ ਤੋਂ ਜ਼ਿਆਦਾ ਹੈ ਕਿ ਉਹ ਫੋਰਥ ਨੰਬਰ 'ਤੇ ਫਿਨਿਸ਼ ਕਰੇਗੀ, ਜੇ ਅਤੇ ਜੇ ਫਿਨਿਸ਼ ਕਰਦੀ ਹੈ ਤਾਂ ਬਾਕੀ ਦੀਆਂ teams ਨੂੰ ਪ੍ਰੋਬਲਮ ਹੋਏਗੀ, ਕਿਉਂਕਿ ਸਭ ਤੋਂ ਟਫ ਅਤੇ ਕੰਪੀਟੀਟਿਵ ਟੀਮ ਜੇ ਦੇਖੀ ਜਾਏ ਤਾਂ ਉਹ ਐਮ ਆਈ ਦੀ ਹੀ ਟੀਮ ਹੈ। ਜੀ ਟੀ ਦੀ ਟੀਮ ਹੁਣ ਜਿਹੜਾ ਰਾਤ ਵਾਲਾ ਮੈਚ ਹੈ, ਹੁਣ ਪਹਿਲਾਂ ਆਪਾਂ ਜੇ ਉਸ ਮੈਚ 'ਤੇ ਆਈਏ ਤਾਂ ਜੀ ਟੀ ਨੇ ਕਿੰਨਾ ਈਜ਼ੀਲੀ ਜਿੱਤਿਆ ਡੀ ਸੀ ਦੇ ਖਿਲਾਫ। ਉਰੇ ਆਪਾਂ ਨੂੰ ਇੱਕ ਚੀਜ਼ ਪਤਾ ਚੱਲਦੀ ਹੈ ਕਿ ਉਹੀ ਜੀ ਟੀ ਦੀ ਟੀਮ ਜਿਹੜੀ ਐਮ ਆਈ ਦੇ ਮੈਚ 'ਚ ਇੰਨੀ ਸਟਰਗਲ ਕਰ ਰਹੀ ਸੀ, ਕਿਉਂਕਿ ਐਕਸਪੀਰੀਅੰਸਡ ਬੋਲਿੰਗ ਲਾਈਨਅਪ ਤੀ, ਅਤੇ ਕੱਲ੍ਹ ਡੀ ਸੀ ਦੇ ਖਿਲਾਫ ਉਹਨਾਂ ਨੇ ਕਿੰਨਾ ਈਜ਼ੀਲੀ ਮੈਚ ਜਿੱਤਿਆ ਬਈ, ਇੱਕ ਵਿਕਟ ਵੀ ਆਊਟ ਨਹੀਂ ਹੋਈ ਹੈਗੀ। ਤਾਂ ਉਰੇ ਤੋਂ ਪਤਾ ਚੱਲਦਾ ਹੈ ਕਿ ਬੋਲਿੰਗ ਐਕਸਪੀਰੀਅੰਸ ਅਤੇ ਇੱਕ ਹਾਈ ਕੰਪੀਟੀਟਿਵ ਟੀਮ ਦਾ ਸਾਹਮਣਾ ਹੋਣਾ ਕਿੰਨਾ ਫਰਕ ਪਾਉਂਦਾ ਹੈ। ਇਸ ਸਿਚੁਏਸ਼ਨ 'ਚ ਬੁਮਰਾਹ ਹੁੰਦਾ ਜਾਂ ਟਰੈਂਟ ਬੋਲਟ ਹੁੰਦਾ, ਦੀਪਕ ਚਾਹਰ ਹੁੰਦਾ, ਬਈ ਉਹ ਸੁਪਰ ਓਵਰ ਵੀ ਦੇਖ ਲਓ ਉਹਨਾਂ ਨੇ ਕਿੰਨਾ ਟਫ ਕਰਤਾ ਤੇ ਜੀ ਟੀ ਵਾਸਤੇ ਜਿੱਤਣਾ ਨੋ ਬਾਲ ਹੋਣੇ ਦੇ ਬਾਵਜੂਦ ਵੀ। ਤਾਂ ਪਰ ਡੀ ਸੀ ਉਹਨਾਂ ਦੀ ਉਹ ਖਰਾਬ ਫੋਰਮ ਹੁਣ ਤੱਕ ਚਲੀ ਹੋ ਜਾ ਰਹੀ ਹੈ, ਚਲੀ ਹੋ ਜਾ ਰਹੀ ਹੈ। ਮਤਲਬ ਪਹਿਲੇ ਜਿਹੜੇ ਛੇ ਮੈਚਿਸ ਨੂੰ ਜੇ ਆਪਾਂ ਛੱਡ ਦਈਏ, ਉਹ ਤੋਂ ਬਾਅਦ ਵਾਲੇ ਹੁਣ ਤੱਕ ਜਿੰਨੇ ਮੈਚ ਖੇਲਿਆ ਉਹਨਾਂ 'ਚ ਉਹਨਾਂ ਦੀ ਜਿਹੜੀ ਵਿਨ ਪਰਸੈਂਟੇਜ ਆ ਬਈ ਉਹ ਮਤਲਬ ਦਸ ਕੁ ਪਰਸੈਂਟ ਦੀ ਰਹੀ I think. ਪਿਛਲੇ ਸੱਤ ਮੈਚਾਂ 'ਚ ਉਹਨਾਂ ਨੇ ਇੱਕ ਮੈਚ ਹੀ ਜਿੱਤਿਆ ਹੈ, ਅਤੇ ਜਾਂ ਉਹਨਾਂ ਦਾ ਮੈਚ ਜਿਹੜਾ ਪੰਜਾਬ ਵਾਲਾ ਵੀ ਤਾਂ ਜਾਂ ਉਹ ਨਾ ਰੱਦ ਹੁੰਦਾ ਤਾਂ ਉਹ ਮੈਚ ਵੀ ਡੀ ਸੀ ਲਗਭਗ ਹਾਰ ਹੀ ਚੁੱਕੀ ਤੀ। ਤਾਂ ਉਰੇ ਤਾਂ ਆਪਾਂ ਡੀ ਸੀ ਦੇ ਚਾਂਸਿਸ ਮੈਨੂੰ ਤਾਂ ਬਹੁਤ ਮੁਸ਼ਕਿਲ ਲੱਗ ਰਿਹਾ ਉਹਨਾਂ ਦੇ ਆਣੇ ਦੇ, ਪਰ ਮੁੰਬਈ ਦੇ ਚਾਂਸਿਸ ਹਾਈ ਆ। ਹੁਣ ਇੱਕ ਜਿਹੜਾ ਅੱਜ ਦਾ ਮੈਚ ਖੇਲਿਆ ਜਾਣਾ ਐਲ ਐਸ ਜੀ ਹਰ ਐਸ ਆਰ ਐਚ ਦੇ ਵਿੱਚ, ਐਸ ਆਰ ਐਚ ਨੂੰ ਹਾਲਾਂਕਿ ਇਸ ਚੀਜ਼ ਦਾ ਇੰਨਾ ਕੋਈ ਫਰਕ ਨਹੀਂ ਪਏਗਾ, ਜਿੱਤ ਵੀ ਜਾਉਂਗੇ ਤਾਂ ਵੀ ਇੰਨਾ ਫਰਕ ਨਹੀਂ ਹੈ, fans ਵਾਸਤੇ ਸਹੀ ਹੋ ਜਾਏਗਾ ਤੇ ਬਟ ਐਲ ਐਸ ਜੀ ਵਾਸਤੇ ਜਿੱਤਣਾ ਬਹੁਤ ਜ਼ਰੂਰੀ ਹੈ। ਜੇ ਪਰ ਮੇਰੇ ਮੇਰੇ ਐਨਾਲਿਸਿਸ ਦੇ ਥਰੂ ਦੇਖਿਆ ਜਾਏ ਤਾਂ ਐਲ ਐਸ ਜੀ ਚਾਹੇ ਆਪਣੇ ਅਗਲੇ ਜੋ ਤਿੰਨ ਮੈਚਿਸ ਜਿੱਤ ਵੀ ਜਾਏ, ਫਿਰ ਵੀ ਇੰਨਾ ਜ਼ਿਆਦਾ ਇੰਪੈਕਟ ਨਹੀਂ ਪਊਗਾ ਕਿ ਉਹ ਕੁਆਲੀਫਾਈ ਕਰ ਜਾਏ। ਹਾਲਾਂਕਿ ਲੋਜੀਕਲੀ ਕੁਛ ਨਾ ਕੁਛ ਹੋ ਜੇ ਇੱਧਰ ਉੱਧਰ ਤਾਂ ਕਰ ਸਕਦੇ ਹਾਂ, ਬਟ ਨਾਈਨਟੀ ਪਰਸੈਂਟ ਚਾਂਸਸ ਹੈ ਕਿ ਉਹ ਨਹੀਂ ਕਰ ਪਾਉਂਗੇ। ਤਾਂ ਉਸ ਹਿਸਾਬ 'ਤੇ ਐਲ ਐਸ ਜੀ ਦੇ ਵੀ ਚਾਂਸਸ ਉਨੇ ਹੈ ਹੀ ਨਹੀਂ ਹੈ। ਜੇ ਅੱਜ ਦਾ ਮੈਚ ਹਾਰ ਜਾਂਦੇ ਤਾਂ ਐਲ ਐਸ ਜੀ ਵੀ ਆਊਟ ਹੋ ਜੂਗੀ ਅਤੇ ਫਿਰ ਜਿਹੜੀ ਮੇਨ ਮੇਨ ਬੈਟਲ ਆ, ਉਹ ਪੰਜ ਟੀਮਾਂ ਦੇ ਵਿੱਚ ਹੀ ਰਹਿ ਜੂਗੀ। ਤਾਂ ਫਿਰ ਉੱਧਰ 'ਤੇ ਹੀ ਦੇਖਿਆ ਜਾਏਗਾ ਜੀ ਕਿਹੜੇ ਟੀਮ ਹੁਣ ਅੱਗੇ ਜਾ ਰਹੀ ਹੈ ਅਤੇ ਜਿੱਤਣੇ ਦੇ ਆਸਾਰ ਬਣਦੇ ਆ। ਕਿ ਜਲਦੀ ਤੋਂ ਜਲਦੀ ਸਬਸਕ੍ਰਾਈਬਰ ਵਧਾਓ, ਆਡੀਅੰਸ ਬਿਲਡ ਕਰੋ, ਤਾਂ ਕਿ ਮੈਂ ਲਾਈਵ ਆ ਸਕਾਂ ਅਤੇ ਆਪਾਂ ਲਾਈਵ 'ਤੇ ਵੀ ਫਨ ਸ਼ਨ ਕਰ ਸਕੀਏ। ਜੇ video ਇਨਫੋਰਮੇਟਿਵ ਲੱਗੇ, ਸਹੀ ਲੱਗੇ, ਵਧੀਆ ਲੱਗੇ ਤਾਂ ਆਪਣੇ ਜਿਹੜੇ ਫਰੈਂਡਸ ਨੇ ਜਾਂ ਕੋਈ ਵੀ ਨੇ, ਉਹਨਾਂ ਨਾਲ ਸ਼ੇਅਰ ਕਰੋ ਅਤੇ ਚੈਨਲ ਨੂੰ subscribe ਕਰੋ। ਜਦ ਤੱਕ ਵਾਸਤੇ ਧੰਨਵਾਦ।